Amritpal Singh Mehron ਵੱਲੋਂ ਕੰਚਨ ਕੁਮਾਰੀ ਉਰਫ kamal kaur bhabhi ਦੇ ਕਤਲ ਮਾਮਲੇ ਵਿੱਚ ਇੱਕ ਸਕੋਰਪੀਓ ਕਾਰ ਦੀ C C T V footage ਸਾਹਮਣੇ ਆਈ ਹੈ। ਇਹ ਸਕੋਰਪੀਓ ਕਾਰ ਅੰਮ੍ਰਿਤਪਾਲ ਦੀ ਦੱਸੀ ਜਾ ਰਹੀ ਹੈ। ਇਸ ਸਕੋਰਪੀਓ ਦੇ ਪਿੱਛੇ kamal kaur bhabhi ਦੀ ਕਾਰ ਵੀ ਦਿਖਾਈ ਦੇ ਰਹੀ ਹੈ। ਇਹ ਕਾਰ ਹਰਿਆਣਾ ਦੇ ਮਹਿੰਦਰਗੜ੍ਹ ਦੀ ਹੈ। ਇਸ ਦਾ ਨੰਬਰ H R ਚੌਂਤੀ J zero zero ਇੱਕ ਦੋ ਹੈ, ਜੋ ਮਹਿੰਦਰਗੜ੍ਹ ਦੇ ਇੱਕ ਵਿਅਕਤੀ ਦੇ ਨਾਮ ਤੇ ਰਜਿਸਟਰਡ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਕਾਰ ਮਹਿੰਦਰਗੜ੍ਹ ਤੋਂ ਖਰੀਦੀ ਸੀ। ਇਹ C C T V ਜੋ ਤੁਸੀਂ ਦੇਖ ਰਹੇ ਹੋ, ਲੁਧਿਆਣਾ ਮੋਗਾ ਹਾਈਵੇ ਤੇ ਲੱਗੇ ਕੈਮਰੇ ਦੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਕੋਰਪੀਓ ਵਿੱਚ ਅੰਮ੍ਰਿਤਪਾਲ ਸੀ ਅਤੇ ਉਸ ਦੇ ਪਿੱਛੇ kamal kaur bhabhi ਜਾ ਰਹੀ ਹੈ। ਦੱਸ ਦਈਏ ਕਿ ਕਮਲ ਭਾਬੀ ਕਤਲ ਕੇਸ ਵਿੱਚ ਨਾਮਜ਼ਦ ਅੰਮ੍ਰਿਤਪਾਲ ਸਿੰਘ ਮਹਿਰੋਂ ਭਾਰਤ ਛੱਡ ਕੇ ਸੰਯੁਕਤ ਅਰਬ ਅਮੀਰਾਤ ਯੂ ਏ ਈ ਚਲਾ ਗਿਆ ਹੈ। ਇਸ ਮਾਮਲੇ 'ਚ ਅੰਮ੍ਰਿਤਪਾਲ ਸਿੰਘ ਮਹਿਰੋਂ ਸਮੇਤ ਤਿੰਨ ਮੁਲਜ਼ਮ ਪਹਿਲਾਂ ਹੀ ਨਾਮਜ਼ਦ ਹਨ। ਹੁਣ ਪੜਤਾਲ ਤੋਂ ਬਾਅਦ ਪੁਲਿਸ ਨੇ ਦੋ ਹੋਰ ਵਿਅਕਤੀਆਂ ਨੂੰ ਮਾਮਲੇ 'ਚ ਨਾਮਜ਼ਦ ਕੀਤਾ ਹੈ। ਕਤਲ ਕੇਸ 'ਚ ਗ੍ਰਿਫਤਾਰ ਕੀਤੇ ਗਏ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਨਿਮਰਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਨੇ ਪੁਲਿਸ ਤਫਤੀਸ਼ ਦੌਰਾਨ ਕਈ ਅਹਿਮ ਖੁਲਾਸੇ ਕੀਤੇ ਹਨ। ਉਹਨਾਂ ਦੱਸਿਆ ਹੈ ਕਿ ਕੰਚਨ ਤਿਵਾੜੀ ਉਰਫ kamal kaur bhabhi ਨੂੰ ਕਤਲ ਤੋਂ ਪਹਿਲਾਂ ਮੁਲਜ਼ਮ ਤਿੰਨ ਮਹੀਨੇ ਲੁਧਿਆਣਾ 'ਚ ਰੇਕੀ ਕਰਦੇ ਰਹੇ। ਅੰਮ੍ਰਿਤਪਾਲ ਸਿੰਘ ਮਹਿਰੋਂ ਅੱਠ ਜੂਨ ਨੂੰ ਕੰਚਨ ਦੇ ਘਰ ਗਿਆ ਅਤੇ ਉਸ ਨਾਲ ਕਾਰਾਂ ਦੀ ਪ੍ਰਮੋਸ਼ਨ ਲਈ ਬਠਿੰਡਾ ਜਾਣ ਤੇ ਕੰਚਨ ਦੀ ਕਾਰ ਦੀ ਮੁਰੰਮਤ ਕਰਵਾ ਕੇ ਦੇਣ ਬਾਬਤ ਗੱਲ ਕੀਤੀ। ਕੰਚਨ ਬਠਿੰਡਾ ਜਾਣ ਲਈ ਰਾਜੀ ਹੋ ਗਈ। ਨੌਂ ਜੂਨ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ, ਜਸਪ੍ਰੀਤ ਸਿੰਘ ਅਤੇ ਨਿਮਰਜੀਤ ਸਿੰਘ ਤਿੰਨੋਂ ਜਣੇ ਮੋਗਾ ਤੋਂ ਲੁਧਿਆਣੇ ਗਏ ਅਤੇ WhatsApp ਤੇ ਸੰਪਰਕ ਕਰਕੇ ਕੰਚਨ ਨੂੰ ਅਪੋਲੋ ਹਸਪਤਾਲ ਕੋਲ ਬੁਲਾ ਲਿਆ। ਬਠਿੰਡਾ ਪਹੁੰਚ ਕੇ ਕੰਚਨ ਦੀ ਗੱਡੀ ਨੂੰ ਮੁਰੰਮਤ ਲਈ ਗੈਰਾਜ ਵਿੱਚ ਲਾ ਦਿੱਤਾ। ਕਰੀਬ ਅੱਧੀ ਰਾਤ ਨੂੰ ਸਾਢੇ ਬਾਰਾਂ ਵਜੇ ਕੰਚਨ ਦੀ ਗੱਡੀ ਦੀ ਮੁਰੰਮਤ ਮੁਕੰਮਲ ਹੋ ਗਈ। ਇੱਥੋਂ ਕੰਚਨ ਵਾਲੀ ਗੱਡੀ ਅੰਮ੍ਰਿਤਪਾਲ ਸਿੰਘ ਚਲਾਉਣ ਲੱਗਾ ਅਤੇ ਕੰਚਨ ਉਸ ਨਾਲ ਸੀ। ਨਿਮਰਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਸਕੋਰਪੀਓ ਗੱਡੀ ਉੱਤੇ ਸਨ। ਗੈਰਾਜ ਤੋਂ ਉਹ ਭੁੱਚੋ ਵੱਲ ਚਲੇ ਗਏ ਅਤੇ ਸਕੋਰਪੀਓ ਗੱਡੀ ਪੈਟਰੋਲ ਪੰਪ ਤੇ ਰੋਕ ਕੇ ਸਾਰੇ ਇੱਕੋ ਗੱਡੀ 'ਚ ਸਵਾਰ ਹੋ ਗਏ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਨੇ ਕੰਚਨ ਤੋਂ ਉਸ ਦੇ ਆਈਫੋਨ ਅਤੇ ਟੱਚ ਸਕਰੀਨ ਖੋਲ੍ਹੇ ਅਤੇ ਪਾਸਵਰਡ ਪੁੱਛਣਾ ਸ਼ੁਰੂ ਕਰ ਦਿੱਤਾ। ਐਸਐਸਪੀ ਅਨੁਸਾਰ ਥੋੜ੍ਹੀ ਦੇਰ ਮਗਰੋਂ ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ ਨੇ ਕੰਚਨ ਦੇ ਗਲੇ 'ਚ ਕਮਰ ਕਸਾ ਕੇ ਖਿੱਚਿਆ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਚਨ ਦਾ ਗਲਾ ਘੋਟ ਦਿੱਤਾ ਅਤੇ ਉਸ ਦੀ ਮੌਤ ਹੋ ਗਈ।